ਆਹ ਪੈਟਰੋਲ ਪੰਪ ਦਾ ਪਤਾ ਨਹੀਂ ਕਿੱਥੋਂ ਦਾ ਹੈ, ਪਰ ਇਹ ਪੰਪ ਵਾਲਿਆਂ ਨੇ ਵੀ ਵੱਡਾ ਦਿਲ ਦਿਖਾਇਆ, ਵੱਡਾ ਜਿਗਰਾ ਦਿਖਾਇਆ। ਜਿਹੜੇ ਵੀ ਟਰੈਕਟਰ ਰਾਸ਼ਨ ਲੈ ਕੇ ਜਾ ਰਹੇ ਨੇ ਹੜ੍ਹ ਪੀੜਤਾਂ ਲਈ, ਜਾਂ ਕੋਈ ਹੋਰ ਸਾਧਨ ਟਰੱਕ ਜਾ ਰਿਹਾ ਹੈ ਜਾਂ ਕੋਈ ਕਾਰ ਜਾ ਰਹੀ ਹੈ, ਤਾਂ ਉਹਨਾਂ ਨੇ ਇਹਦੇ ਵਿੱਚ ਤੇਲ ਹੈ ਜਿਹੜਾ ਫ੍ਰੀ ਕਰਤਾ। ਆਪਣੇ ਪੰਪ ਤੋਂ ਲੋਕਾਂ ਨੂੰ ਤੇਲ ਜਿਹੜਾ ਪਾ ਰਹੇ ਹੈ। ਆਹ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਸੋ ਜਦੋਂ ਵੀ ਪੰਜਾਬ ਤੇ ਕੋਈ ਸੰਕਟ ਆਉਂਦਾ ਹੈ ਤਾਂ ਹਰ ਇੱਕ ਇਨਸਾਨ ਜੋ ਪੰਜਾਬ ਦੇ ਵਿੱਚ ਰਹਿੰਦਾ ਹੈ, ਪੰਜਾਬੀ ਹੈ, ਪੰਜਾਬ ਤੋਂ ਬਾਹਰ ਰਹਿੰਦਾ ਹੈ, ਤਾਂ ਉਹ ਪੰਜਾਬ ਲਈ ਖੜੇ ਹੋ ਜਾਂਦੇ ਨੇ। ਜਿਹਦਾ ਜਿਵੇਂ ਯੋਗਦਾਨ ਪੈਂਦਾ ਹੈ, ਜੋ ਜਿਹਦੀ ਸ਼ਰਧਾ ਹੈ, ਜੋ ਬੰਦਾ ਹੈਲਪ ਕਰ ਸਕਦਾ ਹੈ, ਉਹ ਕਰਦਾ ਹੈ। ਤਾਂ ਜਿਵੇਂ ਇਸ ਵੀਰਾਂ ਨੇ ਹੁਣ ਤੇਲ ਦੀ ਸੇਵਾ ਲਾਤੀ, ਤਾਂ ਕਿਸੇ ਨੇ ਕਿਸ਼ਤੀਆਂ ਲਿਆ ਕੇ ਦੇਤੀਆਂ, ਤਾਂ ਕਿਸੇ ਨੇ ਹੋਟਲ ਦੇ ਦਰਵਾਜ਼ੇ ਖੋਲ੍ਹਤੇ ਵੀ ਭਾਈ ਇੱਥੇ ਆਰਾਮ ਕਰੋ, ਨਹਾਓ ਧੋਓ, ਕੱਪੜੇ ਪ੍ਰੈਸ ਕਰੋ। ਕੱਪੜੇ ਤਾਂ ਚਲੋ ਕੌਣ ਪ੍ਰੈਸ ਕਰਦਾ ਇਹ ਹਾਲ ਦੀ ਘੜੀ ਦੇ ਵਿੱਚ, ਕਹਿਣ ਦੇ ਵਿੱਚ ਆ ਜਾਂਦਾ ਹੈ। ਤਾਂ ਮਤਲਬ ਕਹਿਣ ਤੋਂ ਭਾਵ ਜਿੰਨੀ ਕੁ ਬੰਦਾ ਔਕਾਤ ਰੱਖਦਾ ਹੈ, ਜਿੰਨਾ ਕੁ ਉਹਦੇ ਹੱਥ ਵੱਸ ਹੈਗਾ, ਹਰੇਕ ਬੰਦਾ ਅੱਜ ਦੀ ਘੜੀ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨਾਲ ਖੜ੍ਹਿਆ, ਆਪਣੇ ਵੱਲੋਂ ਸੌ ਪਰਸੈਂਟ ਉਹ ਯੋਗਦਾਨ ਦੇ ਰਿਹਾ।